ਮੈਨੂੰ ਕਈ ਵਾਰੀ ਖੁਸ਼ਕੀ ਇਸ ਗੱਲ ਦੀ ਆਈ ਵੀ ਅਖੇ ਪੱਲੇ ਨਹੀਂ ਧੇਲਾ ਤੇ ਕਰਦੀ ਮੇਲਾ ਮੇਲਾ। ਜਿਹੜਾ ਗੁਲਾਬ ਸਿੱਧੂ ਉਹ ਭੋਲਾ ਤੇ ਸਾਡੇ ਆ ਗਿਆ ਜਾੜ ਥੱਲੇ ਤੇ ਅਸੀਂ ਉਹਨੂੰ ਸਿੱਟ ਲਈਏ। ਮੈਂ ਨਾ ਸਰਪੰਚੋ ਤੁਹਾਨੂੰ ਇੱਕ ਗੱਲ ਆਹਣਾ, ਸਾਰਿਆਂ ਨੂੰ ਪਤਾ ਹੈ ਵੀ ਜਿਹੜੇ ਅੱਜ ਸਰਪੰਚ ਆ ਤੇ ਜਿਹੜੇ ਇਦੋਂ ਪਹਿਲਾਂ ਸੀ ਕਿੰਨੇ ਕੁ ਪਾਣੀ 'ਚ ਹੈ। ਸਾਰਿਆਂ ਨੂੰ ਪਤਾ ਹੈ ਵੀ ਤੁਹਾਡੇ ਪਿੰਡਾਂ ਦੇ ਵਿੱਚ ਕਿੰਨੇ ਨੌਜਵਾਨ ਨਸ਼ਾ ਕਰਦੇ ਆ ਹਰ ਪਿੰਡ 'ਚ। ਤੁਸੀਂ ਤਾਂ ਗੁਲਾਬ ਸਿੱਧੂ ਨੂੰ ਹੀ ਨੰਗਾ ਕਰ ਦਿਓਗੇ ਵੀ ਗੁਲਾਬ ਸਿੱਧੂ ਹੁਣ ਫਲਾਨੇ ਜ਼ਿਲ੍ਹੇ 'ਚ ਮਾਫੀ ਜਾ ਕੇ ਮੰਗੇ, ਹੁਣ ਫਲਾਨੇ 'ਚ। ਤੁਹਾਨੂੰ ਟੱਕਰਿਆ ਹੁੰਦਾ ਕੋਈ ਤਿੜਿਆ ਗਾਇਕ, ਤੁਹਾਡੀ ਕਢਾਉਂਦਾ ਨਾਲੇ ਲੱਸੀ। ਕਿੱਥੇ ਸੀ ਸਰਪੰਚ ਸਾਰੇ? ਕੰਜਰੋ, ਤੁਹਾਡੇ ਸਰਪੰਚ ਦੇ ਚਪੇੜੇ ਮਾਰਤੇ ਫੜ ਕੇ ਉਹਨਾਂ ਨੇ, ਤੇ ਤੁਸੀਂ ਉਦੋਂ ਕਿੱਥੇ ਸੀ? ਮੇਰਾ ਮਿੱਤਰ ਸੀ ਸੁਖਵਿੰਦਰ ਕਲਕੱਤਾ, ਐਡੇ ਟੌਪ ਦੇ ਸਰਪੰਚ ਨੂੰ ਗੰਦਾ ਬੇਕਾਰ ਝੁੱਡੂ ਐਮਐਲਏ ਕਹਿ ਕੇ ਗਿਆ ਉੱਥੇ ਵੀ ਅਖੇ ਅਸੀਂ ਤਾਂ ਤੇਰੇ ਮੂੰਹ ਤੇ ਅਖੇ ਚਪੇੜਾਂ ਮਾਰਾਂਗੇ। ਤੁਸੀਂ ਉਦੋਂ ਕਿੱਥੇ ਸੀ ਉਹ ਵੱਡੀਆਂ ਅਣਖਾਂ ਵਾਲਿਓ? ਕਾਹਨੂੰ ਤੁਹਾਡੇ ਬਾਰੇ ਪਤਾ ਹੈ ਵੀ ਕਿੰਨੀਆਂ ਕੁ ਨਰੇਗਾ 'ਚ ਕਿਵੇਂ ਦਿਹਾੜੀਆਂ ਪੈਂਦੀਆਂ, ਤੁਹਾਡੇ ਟੱਬਰਾਂ ਦੀਆਂ ਦਿਹਾੜੀਆਂ ਨਿਕਲ ਆਉਣੀਆਂ ਵਿੱਚੋਂ। ਸਤਿ ਸ੍ਰੀ ਅਕਾਲ ਦੋਸਤੋ, ਆਸ ਕਰਦੇ ਹਾਂ ਤੁਸੀਂ ਠੀਕ ਹੋਵੋਗੇ। ਅੱਜ ਸਤਾਈ ਤਰੀਕ ਤੇ ਦਿਨ ਹੈਗਾ ਸੋਮਵਾਰ। ਸੋ ਮੈਂ ਕੈਪਸ਼ਨ ਦੇ ਵਿੱਚ ਲਿਖਿਆ ਹੈ ਕਿ ਗੁਲਾਬ ਸਿੱਧੂ ਤੇ ਸਰਪੰਚਾਂ ਵਾਲਾ ਜਿਹੜਾ ਕੋਈ ਰੌਲਾ ਚੱਲ ਰਿਹਾ ਕਿ ਉਹਨੇ ਗਾਣਾ ਗਾਇਆ, ਤੇਰਾ ਪਿੰਡ 'ਚ ਪਤਾ ਨਹੀਂ ਕੀ ਸਰਪੰਚ ਕੁੱਟ ਦੂੰ ਜਾਂ ਕੁਛ। ਚਲੋ ਉਹ ਲਾਈਨ ਵੈਸੇ ਹੈ ਤਾਂ ਚਲੋ ਗਲਤੀ ਹੈ, ਗੁਲਾਬ ਸਿੱਧੂ ਨੂੰ ਗਾਉਣ ਤੋਂ ਪਹਿਲਾਂ ਇਹ ਚੀਜ਼ ਜ਼ਰੂਰ ਦੇਖਣੀ ਚਾਹੀਦੀ ਸੀ। ਪਰ ਮੈਂ ਆਹਣਾ ਹੁੰਦਾ ਨਾ ਵੀ ਜਿੱਥੇ ਮੰਨ ਲਓ ਕਿ ਰੌਲਾ ਪੈ ਜੇ, ਕੋਈ ਬੰਦਾ ਜ਼ਬਾਨ ਚੋਂ ਕਿਸੇ ਨੂੰ ਕੋਈ ਗਲਤੀ ਨਾਲ ਕੋਈ ਸ਼ਬਦ ਬੋਲ ਦੇਵੇ, ਜੇ ਗੁਲਾਬ ਸਿੱਧੂ ਤੋਂ ਉਹ ਸਰਪੰਚਾਂ ਵਾਲੀ ਲਾਈਨ ਬੋਲੀ ਗਈ ਵੀ, ਪਰ ਜੇਕਰ ਉਹ ਬੰਦੇ ਨੇ ਅਗਲੇ ਦਿਨ ਆ ਕੇ ਬੜੀ ਨਿਮਰਤਾ ਨਾਲ ਮਾਫੀ ਮੰਗ ਲਈ ਹੈ ਤੇ ਇਹਦੇ ਵਿੱਚ ਫਿਰ ਚੌੜੇ ਨਹੀਂ ਹੋਣਾ ਚਾਹੀਦਾ ਮੰਨ ਲਓ, ਕਿਉਂਕਿ ਮੈਂ ਤਾਂ ਇੱਕ ਚੀਜ਼ ਜਾਣਦਾ ਵੀ ਗਲਤੀ ਕਰਨ ਵਾਲਾ ਬੰਦਾ ਬਾਹਲਾ ਵੱਡਾ ਨਹੀਂ ਹੁੰਦਾ, ਗਲਤੀ ਨੂੰ ਮਾਫ ਕਰਨ ਵਾਲਾ ਬੰਦੇ ਦਾ ਜਿਗਰਾ ਜਿਹੜਾ ਹੁੰਦਾ ਉਹ ਉਹ ਵੱਧ ਹੁੰਦਾ ਮੇਰੇ ਹਿਸਾਬ ਨਾਲ। ਪਰ ਮੈਂ ਪਿੱਛੇ ਜਿਹਾ ਅੱਜ ਮੈਂ ਸਵੇਰੇ ਵੀਡੀਓ ਵੇਖੀ ਤੇ ਉਹਦੇ ਵਿੱਚ ਗੁਲਾਬ ਸਿੱਧੂ ਨੂੰ ਸੱਦ ਕੇ ਪੰਚਾਇਤ 'ਚ ਬਹਾਈ ਬੈਠੇ ਆ, ਉਹਨੂੰ ਕਹੀ ਜਾਂਦੇ ਆ ਵੀ ਅਸੀਂ ਬਾਈ ਜੀ ਹੁਣ ਤੂੰ ਸਾਡੇ ਪਤਾ ਨਹੀਂ ਮਾਨਸੇ ਜ਼ਿਲ੍ਹੇ 'ਚ ਆਇਆ। ਮੈਂ ਗੁਲਾਬ ਸਿੱਧੂ ਨੂੰ ਕਹੀ ਜਾਂਦੇ ਆ ਵੀ ਤੂੰ ਮਾਨਸੇ ਜ਼ਿਲ੍ਹੇ 'ਚ ਮਾਫੀ ਮੰਗ, ਗਾਂਹ ਹੁਣ ਤੈਨੂੰ ਕੋਈ ਦੁਆਬੇ ਵਾਲੇ ਕੋਈ ਸੱਦਣਗੇ, ਕੋਈ ਤਰਨ ਤਾਰਨ ਵਾਲੇ ਸੱਦਣਗੇ, ਕੋਈ ਇੱਧਰ ਸੱਦਣਗੇ। ਉਹ ਮੈਂ ਨਾ ਸਰਪੰਚੋ ਤੁਹਾਨੂੰ ਇੱਕ ਗੱਲ ਆਹਣਾ, ਸਾਰਿਆਂ ਨੂੰ ਪਤਾ ਵੀ ਜਿਹੜੇ ਅੱਜ ਸਰਪੰਚ ਆ ਤੇ ਜਿਹੜੇ ਇਦੋਂ ਪਹਿਲਾਂ ਸੀ ਕਿੰਨੇ ਕੁ ਪਾਣੀ 'ਚ ਹੈ। ਜਿਹੜੇ ਇਸ ਰੌਲੇ 'ਚ ਇਨਵੋਲਵ ਆ, ਮੈਂ ਫਿਰ ਗੱਲ ਕਰਦੇ ਆ, ਮੈਂ ਸਾਰਿਆਂ ਨੂੰ ਨਹੀਂ ਆਂਹਦਾ, ਜਿਹੜੇ ਇਸ ਰੌਲੇ 'ਚ ਇਨਵੋਲਵ ਹੋ ਕੇ ਨਾ ਉਹਨਾਂ ਦੇ ਕੋਲੇ ਬੈਠੇ ਆ, ਸਭ ਨੂੰ ਸਾਰਿਆਂ ਦਾ ਪਤਾ ਹੁੰਦਾ। ਕਾਹਨੂੰ ਆਪਾਂ ਪੰਜਾਬ 'ਚ ਇੰਨੇ ਸੰਨ ਸੰਤਾਲੀ ਤੋਂ ਸਰਪੰਚ ਹੀ ਬਣਦੇ ਆਏ ਆ, ਮੈਨੂੰ ਲੱਗਦਾ ਹਰ ਘਰ ਦਾ ਬੰਦਾ ਸਰਪੰਚ ਬਣ ਲਿਆ ਹੋਣਾ। ਸਭ ਨੂੰ ਪਤਾ ਕਿੰਨੀਆਂ ਕੁ ਨਰੇਗਾ 'ਚ ਦਿਹਾੜੀਆਂ ਕਿਵੇਂ ਕਿਵੇਂ ਚੱਲਦੀਆਂ ਤੇ ਸਭ ਨੂੰ ਪਤਾ ਕਿੰਨੇ ਕਿੰਨੇ ਖਾਲਿਆਂ 'ਚੋਂ ਜਿਹੜਾ ਕਿੰਨੇ ਫੁੱਟ ਬਣਦਾ ਤੇ ਕਿੰਨਾ ਕਿੰਨਾ ਕਮਿਸ਼ਨ ਲੈਂਦੇ ਆ। ਸਾਰਿਆਂ ਨੂੰ ਪਤਾ ਕਿਵੇਂ ਬੀਡੀਓ ਦਫ਼ਤਰਾਂ ਦੇ ਵਿੱਚ ਕੰਮ ਚੱਲਦਾ। ਸਾਰਿਆਂ ਨੂੰ ਪਤਾ ਹੈ ਵੀ ਤੁਹਾਡੇ ਪਿੰਡਾਂ ਦੇ ਵਿੱਚ ਕਿੰਨੇ ਨੌਜਵਾਨ ਨਸ਼ਾ ਕਰਦੇ ਆ ਹਰ ਪਿੰਡ 'ਚ। ਹੋ ਸਕਦਾ ਸਾਡੇ ਪਿੰਡ 'ਚ ਕੋਈ ਸੌ ਪਿੰਡ ਇਹੋ ਜਿਹਾ ਹੋਵੇ ਜਿਹੜਾ ਨਸ਼ਾ ਨਾ ਕਰਦਾ ਹੋਵੇ ਤੇ ਉਹ ਬੜੀ ਚੰਗੀ ਗੱਲ ਹੈ। ਸਾਰਿਆਂ ਨੂੰ ਪਤਾ ਵੀ ਸਰਪੰਚ ਸਰਪੰਚ ਦੇ ਹੁੰਦਿਆਂ ਹੋਇਆਂ ਪਿੰਡ ਦੇ ਵਿੱਚ ਕਿੰਨੀ ਕੁ ਸ਼ਰਾਬ ਵਿਕਦੀ ਹੈ। ਮੈਨੂੰ ਨਹੀਂ ਲੱਗਦਾ ਕਿਸੇ ਪਿੰਡ 'ਚ ਸ਼ਰਾਬ ਵਿਕਦੀ ਨਾ ਹੋਊਗੀ।
ਅਸ- ਅਸੀਂ ਦੇਖ ਲਿਆ ਵੀ ਉਹ ਬਾਈ ਜੀ ਗਾ- ਗਾਇਕ ਹੈਗਾ ਜਿਹੜਾ ਗੁਲਾਬ ਸਿੱਧੂ, ਉਹ ਭੋਲਾ, ਤੇ ਸਾਡੇ ਆ ਗਿਆ ਜਾੜ ਥੱਲੇ ਤੇ ਅਸੀਂ ਉਹਨੂੰ ਸਿੱਟ ਲਈਏ। ਉਹਨੂੰ ਆਂਹਦੇ ਆ ਕਿ ਹੁਣ ਬਾਈ ਜੀ ਤੂੰ ਸਾਡੇ ਜ਼ਿਲ੍ਹੇ 'ਚ ਮਾਫੀ ਮੰਗ ਲਈ ਆ, ਹੁਣ ਅਗਲੇ ਜ਼ਿਲ੍ਹੇ 'ਚ ਚੱਲ। ਉਹ ਪਤੰਦਰੋ, ਮੈਨੂੰ ਲੱਗਦਾ ਪੰਜਾਬ 'ਚ ਤਾਂ ਸਤਾਈ ਜ਼ਿਲ੍ਹੇ ਆ ਤੇ ਤੁਸੀਂ ਤਾਂ ਉਹਨੂੰ, ਹੁਣ ਮੇਰੇ ਮੂੰਹ 'ਚੋਂ ਫਿਰ ਗੱਲ ਉੱਤੇ ਥੱਲੇ ਹੋ ਜਾਂਦੀ ਆ ਵੀ ਤੁਸੀਂ ਤਾਂ ਗੁਲਾਬ ਸਿੱਧੂ ਨੂੰ ਹੀ ਨੰਗਾ ਕਰ ਦਿਓਗੇ ਵੀ ਗੁਲਾਬ ਸਿੱਧੂ ਹੁਣ ਫਲਾਨੇ ਜ਼ਿਲ੍ਹੇ 'ਚ ਮਾਫੀ ਜਾ ਕੇ ਮੰਗੇ, ਹੁਣ ਫਲਾਨੇ 'ਚ। ਤੁਹਾਨੂੰ ਟੱਕਰਿਆ ਹੁੰਦਾ ਕੋਈ ਤਿੜਿਆ ਗਾਇਕ, ਤੁਹਾਡੀ ਕਢਾਉਂਦਾ ਨਾਲੇ ਲੱਸੀ, ਵੀ ਤੁਸੀਂ ਆਖੇ ਜੀ ਸਾਡੇ ਕੋਲੋਂ ਮਾਫੀ ਮੰਗੋ। ਉਹ ਜਿੱਦੇ ਉਹ ਪਿਆ ਸੀ ਰੌਲਾ ਆਪਣਾ, ਕੀ ਉਹਨੂੰ ਕਹਿੰਦੇ, ਬਠਿੰਡੇ ਦੇ ਨਾਲ ਪਿੰਡ ਆ, ਉਹ ਸਰਪੰਚ ਦੇ ਸਰਪੰਚ ਦਾ ਪਿੰਡ 'ਚ ਰੌਲਾ ਪਿਆ ਸੀ, ਪਰਚੇ ਹੋਏ, ਵਿਚਾਰਾ ਘਰੋਂ ਬੇਘਰ ਹੋ ਕੇ ਫਰਾਰੀ ਲੈ ਕੇ ਰਾਜਸਥਾਨ ਬੈਠਾ ਰਿਹਾ ਛੇ ਕੁ ਮਹੀਨੇ। ਪੱਤਰਕਾਰਾਂ ਦਾ ਵੀ ਜਦੋਂ ਉਹਨਾਂ ਦੇ ਨਾਲ ਰੌਲਾ ਹੋਇਆ, ਅਦਿਆਉਣ ਪਿੰਡ ਰੌਲਾ ਹੋਇਆ, ਤੇ ਉਦੋਂ ਕਿੱਥੇ ਸੀ ਸਰਪੰਚ ਸਾਰੇ? ਕੰਜਰੋ, ਤੁਹਾਡੇ ਸਰਪੰਚ ਦੇ ਚਪੇੜੇ ਮਾਰਤੇ ਫੜ ਕੇ ਉਹਨਾਂ ਨੇ, ਤੇ ਤੁਸੀਂ ਉਦੋਂ ਕਿੱਥੇ ਸੀ? ਆ ਕਲਕੱਤੇ ਵਾਲਾ ਸਰਪੰਚ, ਕਲਕੱਤੇ ਨਹੀਂ, ਇੱਥੋਂ ਮੇਰਾ ਮਿੱਤਰ ਸੀ ਸੁਖਵਿੰਦਰ ਕਲਕੱਤਾ, ਉਹ ਸਰਪੰਚ ਸੀ। ਉਹਨੂੰ ਇੱਕ ਲੰਡੂ ਐਮਐਲਏ, ਬੇਕਾਰ ਐਮਐਲਏ, ਝੁੱਡੂ ਐਮਐਲਏ ਆ ਕੇ ਕਹਿੰਦਾ ਵੀ ਆਖੇ ਤੇਰੇ ਮੂੰਹ ਤੇ ਚਪੇੜਾਂ ਮਾਰੂੰ। ਉਦੋਂ ਕਿੱਥੇ ਸੀ ਤੁਸੀਂ? ਢੇਕੇ ਮੈਨੂੰ ਕਈ ਵਾਰੀ ਨਾ, ਮੈਂ ਹਜੇ ਉੱਠਿਆ ਹੀ ਹੁਣੇ ਸੀ, ਮੈਂ ਤਾਂ ਖੇਤ ਆ ਗੱਲ ਕਰ ਆ, ਬੰਦਾ ਸਾਡਾ ਪਾਣੀ ਲਾਈ ਜਾਂਦਾ ਤੇ ਮੈਂ ਤਾਂ ਊਂ ਇੱਥੇ, ਮੈਨੂੰ ਕਈ ਵਾਰੀ ਖੁਸ਼ਕੀ ਇਸ ਗੱਲ ਦੀ ਆਈ ਵੀ ਆਖੇ ਪੱਲੇ ਨਹੀਂ ਧੇਲਾ ਤੇ ਕਰਦੀ ਮੇਲਾ ਮੇਲਾ। ਉਹ ਐਡੇ ਟੌਪ ਦੇ ਸਰਪੰਚ ਨੂੰ ਗੰਦਾ ਬੇਕਾਰ ਝੁੱਡੂ ਐਮਐਲਏ ਕਹਿ ਕੇ ਗਿਆ ਉੱਥੇ ਵੀ ਅਖੇ ਅਸੀਂ ਤਾਂ ਤੇਰੇ ਮੂੰਹ ਤੇ ਅਖੇ ਚਪੇੜਾਂ ਮਾਰਾਂਗੇ। ਤੁਸੀਂ ਉਦੋਂ ਕਿੱਥੇ ਸੀ ਉਹ ਵੱਡੀਆਂ ਅਣਖਾਂ ਵਾਲਿਓ? ਕਾਹਨੂੰ ਤੁਹਾਡੇ ਬਾਰੇ ਪਤਾ ਵੀ ਕਿੰਨੀਆਂ ਕੁ ਨਰੇਗਾ 'ਚ ਕਿਵੇਂ ਦਿਹਾੜੀਆਂ ਪੈਂਦੀਆਂ, ਤੁਹਾਡੇ ਟੱਬਰਾਂ ਦੀਆਂ ਦਿਹਾੜੀਆਂ ਨਿਕਲ ਆਉਣੀਆਂ ਵਿੱਚੋਂ। ਬੀਡੀਓ ਦਫ਼ਤਰਾਂ 'ਚ ਜਿਹੜੇ ਆ ਖਾਲੇ ਬਣਦੇ ਆ, ਕਾਹਨੂੰ ਕਿਸੇ ਨੂੰ ਪਤਾ ਵੀ ਖਾਲਿਆਂ ਤੇ ਕਿੰਨਾ ਕਮਿਸ਼ਨ ਆਈ ਜਾਂਦਾ, ਪਿੰਡ 'ਚ ਲੋਕ ਟਾਇਲ ਲੱਗਦੀ ਹੈ, ਕਾਹਨੂੰ ਕਿਸੇ ਨੂੰ ਪਤਾ ਵੀ ਇਹਦਾ ਰੇਟ ਤੇਰਾਂ ਰੁਪਈਏ ਆ ਕਿ ਚੌਦਾਂ ਹੁਣ ਪਈ ਜਾਂਦਾ, ਪਿੱਛੋਂ ਫੈਕਟਰੀ ਤੋਂ ਅੱਠ ਰੁਪਈਏ ਆਉਂਦੀ ਆ, ਬੀਡੀਓ ਨੂੰ ਕਿੰਨਾ ਜਾਂਦਾ, ਥੱਲੋਂ ਕਿੰਨਾ ਜਾਂਦਾ, ਸਰਪੰਚ ਦੇ ਘਰੇ ਕਿੰਨਾ ਆਉਂਦਾ। ਤੁਹਾਨੂੰ ਟੱਕਰਿਆ ਗਾਇਕ ਭੋਲਾ, ਉਹ ਵਿਚਾਰੇ ਨੂੰ ਇੰਨਾ ਹਿਸਾਬ ਕਿਤਾਬ ਨਹੀਂ ਹੈਗਾ। ਤੁਹਾਨੂੰ ਟੱਕਰਿਆ ਹੁੰਦਾ ਕੋਈ ਤਿੜਿਆ ਤੇ ਤੁਹਾਡੀ ਚੀਕ ਨਾ ਕਢਾ ਦਿੰਦਾ ਤੁਹਾਡੀ। ਢੇਕੇ ਸਰਪੰਚੀ ਦੇ, ਕਾਹਨੂੰ ਕਿਸੇ ਨੇ ਸਰਪੰਚੀ ਕੀਤੀ ਆ ਜਾਂ ਸਰਪੰਚੀ ਸਰਪੰਚੀ ਨੂੰ ਗਾਂਹ ਤੁਸੀਂ ਮੁੱਖ ਮੰਤਰੀ ਬਣ ਗਏ ਜਾਂ ਪ੍ਰਧਾਨ ਮੰਤਰੀ ਬਣ ਗਏ ਹੋ। ਤੁਹਾਡੇ ਵਰਗਾ ਆਪਦਾ ਜਵਾਕ ਹੈ, ਜਦੋਂ ਰੌਲਾ ਹੋ ਗਿਆ ਮੰਨ ਲਿਆ, ਉਹ ਬੋਲ ਬੈਠਾ, ਵਿਚਾਰੇ ਨੇ ਮਾਫੀ ਮੰਗ ਲਈ ਯਾਰ, ਜਿਹੜਾ ਬੋਲਿਆ ਉਹਨੇ ਮਾਫੀ ਮੰਗ ਲਈ, ਗੱਲ ਖਤਮ। ਅਖੇ ਜੀ ਉਹਦੀ ਮਾਤਾ ਆਂਦੀ ਅਸੀਂ ਤਾਂ ਤੁਹਾਡੇ ਤੇ ਪਰਚਾ ਕਰਾ, ਸਾਨੂੰ ਪਰਚੇ ਪੁਰਚੇ ਝੱਲਦੇ ਹੀ ਉਹਨੇ। ਤੇ ਯਾਰ ਕਿੱਡੀ ਗੱਲ ਆ, ਉਹ ਗੁਲਾਬ ਸਿੱਧੂ ਦੀ ਵਿਚਾਰੀ ਮਾਂ, ਉਹ ਬਜ਼ੁਰਗ ਔਰਤ ਹੈ, ਕਹਿ ਵੀ ਲੈਂਦੀਆਂ, ਐਡੀ ਕਿਹੜੀ ਗੱਲ ਆ। ਤੁਹਾਡੀ ਮਾਤਾ ਦੀ ਔਰਤ ਤੋਂ ਗੁਲਾਬ ਸਿੱਧੂ ਦੀ ਮਾਂ, ਕੋਈ ਗੁਲਾਬ ਸਿੱਧੂ ਪੰਜਾਂ ਸਾਲਾਂ ਦਾ ਤਾਂ ਹੈ ਨਹੀਂ, ਪੈਂਤੀ ਤੀਹ ਪੈਂਤੀ ਸਾਲਾਂ ਦਾ ਗੁਲਾਬ ਸਿੱਧੂ ਹੈ। ਗੁਲਾਬ ਸਿੱਧੂ ਦੀ ਮਾਂ ਨੇ ਕਹਿ ਵੀ ਲਿਆ ਤੇ ਤੁਹਾਡੀ ਮਾਂ ਦੀ ਉਮਰ ਦੀ ਆ ਯਾਰ, ਫਿਰ ਕੀ ਹੋ ਗਿਆ ਜੇ ਕਿਸੇ ਔਰਤ ਨੇ ਕਹਿ ਵੀ ਲਿਆ? ਪਿੰਡਾਂ ਚੋਂ ਹੀ ਕਹਿ ਲੈਂਦੀਆਂ ਬੀਬੀਆਂ ਕਈ ਵਾਰੀ, ਕਿਸੇ ਦੇ ਘਰ ਮੂਹਰ ਦੀ ਲੰਘੀ ਦਾ ਗੁੱਸਾ ਉਹ ਪਤਾ ਹੀ ਨਹੀਂ ਹੁੰਦਾ, ਉਹ ਲੜੇ ਸੀਰੀ ਨਾਲ ਹੁੰਦੇ ਆ ਖੇਤ, ਉਹ ਖੜੇ ਅਗਲੇ ਦੇ ਗੇਟ ਮੂਹਰ ਦੀ ਲੰਘੀ ਦਾ, ਉਹ ਅਗਲਾ ਗਲ ਪੈਣ ਤੱਕ ਜਾਂਦਾ। ਉਹਨੂੰ ਕਹੀਦਾ ਭਾਈ ਵੀ ਤੁਹਾਨੂੰ ਇਹ ਆਖੇ ਜੀ ਅਸੀਂ ਤਾਂ ਫਲਾਨਾ ਕਰਾਂਗੇ, ਤੁਸੀਂ ਛਣਕਣਾ ਕਰ ਲਓਗੇ ਉਹਦਾ।
ਮੇਰੀ ਸੁਣ ਲਓ ਗੱਲ, ਤੁਸੀਂ ਵੀਹ ਕੇ ਪੱਚੀ ਜਣੇ ਜਿਹੜੇ ਉੱਥੇ ਐਵੇਂ ਟੀਟੀ ਬਣੇ ਬੈਠੇ ਆ। ਗੁਲਾਬ ਸਿੱਧੂ ਇੱਕ ਪੰਜਾਬ ਦੇ ਵਿੱਚ ਮੈਂ ਆਣਾ ਵੀ ਇੱਕੋ ਭੋਲਾ ਸਿੰਗਰ ਆ ਮੇਰੇ ਹਿਸਾਬ ਨਾਲ, ਭਲਾ ਮਾਨਸ। ਇਹਨੂੰ ਸੋਸ਼ਲ ਮੀਡੀਆ ਤੇ ਨਾ ਕਦੇ ਤੁਸੀਂ ਦੇਖਿਓ, ਆ ਪੱਤਰਕਾਰ ਕੁੜੀਆਂ ਮਿਲਦੀਆਂ, ਹਰੇਕ ਪੱਤਰਕਾਰ ਕੁੜੀ ਨੂੰ ਇਹਨੇ ਕਹਿਣਾ ਵੀ ਭੈਣੇ। ਕਿਹੜਾ ਕਲਾਕਾਰ ਆ ਜਿਹੜਾ ਅੱਜ ਯਾਰ ਕੁੜੀ ਨੂੰ ਭੈਣ ਕਹਿੰਦਾ? ਹਰੇਕ ਕੁੜੀ ਨੂੰ ਇਹਨੇ ਮਤਲਬ ਭੈਣੇ ਕਹਿ ਕੇ ਬੁਲਾਉਣਾ। ਕੋਈ ਪੱਤਰਕਾਰ ਆ ਜੇ, ਕੋਈ ਊਂ ਘਰੇ ਆ ਜੇ, ਕੋਈ ਇਹਨਾਂ ਦੇ ਉਹ ਸੋਸ਼ਲ ਮੀਡੀਆ ਇੱਕ ਬਹੁਤ ਚੱਲਦਾ ਸੰਗਰੂਰ ਏਰੀਏ 'ਚ, ਕੋਈ ਉਹ ਇਹਨੂੰ ਬੁਲਾ ਲੇ, ਇਹਨੇ ਉਹਨੂੰ ਭੈਣ ਕਹਿ ਕੇ ਬੁਲਾਉਣਾ। ਤੁਸੀਂ ਚੰਗੇ ਬੰਦੇ ਦੀ ਕਦਰ ਕਰ ਨਹੀਂ ਸਕਦੇ। ਤੁਸੀਂ ਹਮੇਸ਼ਾ ਦੱਲੇ ਤੇ ਮਾੜੇ ਸਿੰਗਰਾਂ ਨੂੰ ਤੁਸੀਂ ਪ੍ਰਮੋਟ ਕਰਦੇ ਹੋ। ਯਾਰ ਜੇ ਸਾਡੇ ਕੋਲ ਇੱਕ ਸਿੰਗਰ ਚੰਗਾ ਹੈਗਾ, ਸਾਨੂੰ ਲੋੜ ਕੀ ਆ ਮਤਲਬ ਉਹ ਸਿੰਗਰ ਦੇ ਨਾਲ ਖਾਮਖਾ ਪੰਗੇ ਲੈਣ ਦੀ? ਨੰਬਰ ਦੋ ਤੇ ਉਹਨੂੰ ਉੱਥੇ ਦੱਸੋ ਯਾਰ, ਉਹ ਵਿਚਾਰਾ ਬੰਦਿਆਂ 'ਚ ਚੱਲ ਕੇ ਵੀ ਆਇਆ ਤੇ ਫਿਰ ਐਡੇ ਬੇਕਾਰ ਬੰਦੇ ਸਰਪੰਚਾਂ 'ਚੋਂ ਇੱਕ ਸਰਪੰਚ ਉੱਠ ਕੇ ਆਂਦਾ, ਬਾਈ ਜੀ ਅਖੇ ਹੁਣ ਗੁਲਾਬ ਸਿੱਧੂ ਨੂੰ ਮੰਗ ਲਈ ਆ ਮਾਫੀ, ਆ ਜਾਓ ਹੁਣ ਆਪਾਂ ਇਹਦੇ ਨਾਲ ਅਖੇ ਫੋਟੋਆਂ ਕਰਾਈਏ। ਫਿਰ ਮੇਰੇ ਮੂੰਹ 'ਚੋਂ ਗਾਲ ਨਿਕਲਣ ਵਾਲੀ ਗੱਲ ਬਣਦੀ ਆ ਵੀ ਤੁਸੀਂ ਉਹਨੂੰ ਉੱਥੇ ਉਹਦੇ ਨਾਲ ਫੋਟੋਆਂ ਕਰਾਉਂਦੇ ਹੋ ਜਦੋਂ ਸਾਡੀ ਦੁਸ਼ਮਣੀ ਹੈ। ਮੈਨੂੰ ਪਤਾ ਮੇਰੀ ਫਲਾਣੇ ਬੰਦੇ ਨਾਲ ਦੁਸ਼ਮਣੀ ਹੈ, ਮੈਂ ਮੱਥੇ ਨਹੀਂ ਲੱਗਦਾ ਅਗਲੇ ਬੰਦੇ ਦੇ। ਤੁਸੀਂ ਨਾਲੇ ਤੁਹਾਡੀ ਦੁਸ਼ਮਣੀ, ਨਾਲੇ ਤੁਹਾਨੂੰ ਉਹਨੇ ਕੱਢੀਆਂ ਗਾਲਾਂ, ਤੇ ਨਾਲੇ ਤੁਸੀਂ ਉਹਦੇ ਨਾਲ ਫੁੱਫੜ ਨਾਲ ਫੋਟੋਆਂ ਕਰਾਉਂਦੇ ਹੋ। ਤੁਸੀਂ ਨਾਲੇ ਉੱਥੇ ਉਹਦੇ ਨਾਲ ਫੋਟੋਆਂ ਕਰਾਉਣ ਲੱਗੇ ਹੋ। ਸਾਰਿਆਂ ਨੂੰ ਪਤਾ ਹੁੰਦਾ ਸਰਪੰਚੀਆਂ ਕਿਵੇਂ ਚੱਲਦੀਆਂ, ਸਾਰਿਆਂ ਨੂੰ ਪਤਾ ਵੀਡੀਓ ਦਫ਼ਤਰਾਂ 'ਚ ਕੀ ਸਿਸਟਮ ਆਪਣਾ ਇੱਥੇ ਚੱਲੀ ਜਾਂਦਾ, ਸਾਰਿਆਂ ਨੂੰ ਪਤਾ ਤੁਸੀਂ ਐਮ ਐਲ ਏ ਦੇ ਨਾਲ ਕਿੰਨੇ ਕੁ ਚੱਲਦੇ ਹੋ, ਸਾਰਿਆਂ ਨੂੰ ਪਤਾ ਕਿਹੜੇ ਕਿਹੜੇ ਪਿੰਡ 'ਚ ਨਸ਼ਾ ਵਿਕਦਾ, ਸਾਰਿਆਂ ਨੂੰ ਪਤਾ ਵੀ ਕਿਹੜੇ ਪਿੰਡਾਂ ਦੇ ਵਿੱਚ ਨਰੇਗਾ 'ਚ ਦਿਹਾੜੀਆਂ ਕਿੰਨੀਆਂ ਕਿੰਨੀਆਂ ਸਰਪੰਚ ਦੀਆਂ ਪੈਂਦੀਆਂ ਤੇ ਸਰਪੰਚ ਦੇ ਨਾਲ ਦਿਆਂ ਦੀਆਂ ਕਿੰਨੀਆਂ ਪੈਂਦੀਆਂ, ਸਾਰਿਆਂ ਨੂੰ ਪਤਾ। ਕਾਹਨੂੰ ਭੁੱਲਿਆ? ਉਹ ਤਾਂ ਗੁਲਾਬ ਸਿੱਧੂ ਬੰਦਾ ਹੀ ਭੋਲਾ, ਕੋਈ ਉੱਥੇ ਕੋਈ ਚੰਗਾ ਕਲਾਕਾਰ ਹੁੰਦਾ ਸੋਸ਼ਲ ਮੀਡੀਆ ਨੂੰ ਦੇ ਕੇ ਲੱਖ ਰੁਪਈਆ ਤੂੰ ਉੱਥੇ ਟੀਮ ਕਰਦੇ ਵੀ ਹਾਇਰ ਵੀ ਜਿੰਨੇ ਸਰਪੰਚ ਆ ਨਾ ਇਹਨਾਂ ਦੀਆਂ ਪਾਓ ਆਰ ਟੀ ਆਈਆਂ, ਆਰ ਟੀ ਆਈਆਂ ਪਾ ਕੇ ਤੇ ਇਹਨਾਂ ਦੀਆਂ ਸ਼ੀਟਾਂ ਜਿਹੜੀਆਂ ਸਾਰੀਆਂ ਵਾਇਰਲ ਕਰੋ, ਇਹਨਾਂ ਦੀਆਂ ਸ਼ੀਟਾਂ ਤੁਹਾਡੀ ਕਢਾ ਦੇ ਵਿੱਚ ਚੀਕ। ਉਹ ਤੁਸੀਂ ਪਤਾ ਨਹੀਂ ਕਾਗਜ਼ ਪਾੜ ਕੇ ਬਣੇ ਹੋ ਕਿ ਕਿਵੇਂ ਬਣੇ ਹੋ, ਸਰਪੰਚ ਬਣੇ ਹੋ, ਦੱਸੋ ਤੁਸੀਂ ਭਲ ਭਲੇ ਮਾਨਸ ਬੰਦੇ ਨੂੰ ਤੁਸੀਂ ਧੱਕਾ ਉਹਦੇ ਨਾਲ ਕਰਨ ਲੱਗੇ ਹੋ। ਮੇਰਾ ਤਾਂ ਇਰਾਦਾ ਸੀ ਪਹਿਲਾਂ ਵੀ ਗੁਲਾਬ ਸਿੱਧੂ ਨੂੰ ਮੈਂ ਫੋਨ ਲਾਵਾਂ ਤੇ ਉਹਨੂੰ ਕਹਾਂ ਵੀ ਕੋਈ ਲੋੜ ਨਹੀਂ ਇਹਨਾਂ ਦੀ ਪਰਵਾਹ ਮੰਨਣ ਦੀ। ਇੱਥੇ ਜਿਵੇਂ ਆਂਹਦੇ ਹੁੰਦੇ ਆ ਵੀ ਫਿਰ ਉਹ ਗੱਲ ਆ ਵੀ ਜਿਹਦੀ ਜੁੱਤੀ ਕਾਇਮ ਆ ਨਾ ਉਹਨੂੰ ਸਾਰੇ ਸਤਿ ਸ੍ਰੀ ਅਕਾਲ ਕਰਦੇ, ਉਹ ਬੰਦਾ ਹੀ ਭਲਾ ਮਾਨਸ ਹੈ। ਸੋ ਮੇਰੀ ਸਰਪੰਚ ਵੀਰਾਂ ਨੂੰ ਬੇਨਤੀ ਆ, ਹਜ਼ਾਰ ਪਿੱਛੇ ਅੱਜ ਵੀ ਦਸ ਸਰਪੰਚ ਟੌਪ ਦੇ ਹੈਗੇ ਆ, ਹਜ਼ਾਰ ਪਿੱਛੇ ਅੱਜ ਵੀ ਦਸ ਸਰਪੰਚ ਟੌਪ ਦੇ ਹੈਗੇ ਆ ਜਿਹੜੇ ਤੁੰਨ ਕੇ ਸਰਪੰਚੀ ਕਰਦੇ ਆ, ਪਿੰਡ ਦੇ ਬੰਦਿਆਂ ਨਾਲ ਖੜਦੇ ਆ। ਸਾਡਾ ਆਪਦੇ ਏਰੀਆ, ਮੈਂ ਨਹੀਂ ਕਹਿੰਦਾ ਸਾਰੇ ਸਰਪੰਚਾਂ ਨੂੰ ਚੰਗਾ, ਸਾਡੇ ਹੈਗੇ ਆ ਮੰਨ ਲਓ ਜਿਹੜੇ ਪੰਦਰਾਂ ਵੀਹ ਪਿੰਡ ਆ, ਇੱਥੇ ਵੀ ਸਾਡੇ ਕੋਲੇ ਦੋ ਤਿੰਨ ਸਰਪੰਚ ਟੌਪ ਦੇ ਹੈਗੇ ਆ। ਪਰ ਟੌਪ ਦੇ ਹਰ ਇੱਕ ਨੂੰ ਨਹੀਂ ਕਿਹਾ ਕਿਹਾ ਜਾ ਸਕਦਾ। ਜਿਹੜਾ ਬੰਦਾ ਘਰੋਂ ਪੈਸਾ ਲਾਉਂਦਾ, ਘਰੋਂ ਗੱਡੀਆਂ ਲਿਜਾਂਦਾ, ਘਰੋਂ ਜਾਂ ਘਰੋਂ ਲੋਕਾਂ ਪਿੱਛੇ ਤੇਲ ਫੂਕਦਾ, ਆਪਦਾ ਨੁਕਸਾਨ, ਚੰਗੇ ਸਰਪੰਚ ਦੀ ਤਾਂ ਵਿਚਾਰੇ ਦੀ ਪੈਲੀ ਵਿਕ ਜਾਂਦੀ ਹੈ। ਇੱਥੇ ਸਾਡੇ ਕੋਲੇ ਨੱਬੇ ਪਰਸੈਂਟ ਸਰਪੰਚ ਹੀ ਉਹ ਹੈ ਵੀ ਜਿਹੜੇ ਬੰਦੇ ਪਹਿਲਾਂ ਜਿਹਦੇ ਕੋਲੇ ਚਾਲੀ ਕਿੱਲੇ ਹੁੰਦੀ ਹੈ ਤੇ ਸਰਪੰਚੀ ਤੋਂ ਬਾਅਦ ਉਹ ਪੰਤਾਲੀ ਕਿੱਲੇ ਕਰੀ ਬੈਠਾ ਹੁੰਦਾ, ਪੰਜਾਹ ਕਿੱਲੇ ਕਰੀ ਬੈਠਾ ਹੁੰਦਾ।
ਸਾਨੂੰ ਓਨਾ ਕੁ ਬੋਲਣਾ ਚਾਹੀਦਾ, ਓਨਾ ਕੁ ਸਾਨੂੰ ਪੈਰ ਪਸਾਰਨਾ ਚਾਹੀਦਾ ਜਿੰਨਾ ਕੁ ਅਸੀਂ ਬੁੱਗਾ ਝੱਲ ਲਈਏ। ਤੇ ਜੇ ਤੁਹਾਡੇ ਤੇ ਟਾਈਟ ਹੋ ਕੇ ਲੱਗ ਗਿਆ, ਕਾਹਨੂੰ ਕਿਸੇ ਨੂੰ ਯਾਰ, ਮੰਨ ਲਓ ਤੁਸੀਂ ਕੋਈ ਵੀਹ ਸਰਪੰਚ ਬੈਠੇ ਹੋ, ਉਹ ਸੋਸ਼ਲ ਮੀਡੀਆ ਦੀ ਇੱਕ ਟੀਮ ਲਾ ਦੇਵੇ ਵੀ ਇਹਨਾਂ ਦੀਆਂ ਪਾਓ ਯਾਰ, ਨਾਲੇ ਤਾਂ ਤੁਸੀਂ ਪਾਓ ਪਹਿਲਾਂ ਤਾਂ ਇਹਨਾਂ ਦੀ ਆਰ ਟੀ ਆਈ ਵੀਹ ਦਿਨਾਂ 'ਚ ਉਹ ਬਾਹਰ ਆ ਜਾਣੀ ਹੈ, ਪੰਦਰਾਂ ਬਾਰਾਂ ਦਿਨਾਂ 'ਚ ਆਰ ਟੀ ਆਈ ਪਾ ਕੇ ਤੇ ਤੁਹਾਡੇ ਪਿੰਡ ਦਾ ਲਿਫਾਫਾ ਖੋਲ੍ਹ ਕੇ ਤੇ ਤੁਹਾਡੇ ਰੱਖ ਦੇਣ ਉਹ ਸਾਹਮਣੇ, ਤੇ ਉਹ ਕਹੇ ਵੀ ਮੇਰੇ ਸੋਸ਼ਲ ਮੀਡੀਆ ਤੁਸੀਂ ਹੈਂਡਲ ਤੇ ਚਲਾਓ, ਮੇਰੇ ਸੋਸ਼ਲ ਮੀਡੀਆ ਉਹ ਕਹੇ ਹੈਂਡਲ ਤੇ ਚਲਾਓ, ਤੁਹਾਡੇ ਪੱਲੇ ਕੀ ਰਹਿ ਜੂ ਤੁਹਾਡੇ? ਸਾਰਿਆਂ ਨੂੰ ਸਾਰਿਆਂ ਦਾ ਪਤਾ ਹੁੰਦਾ, ਇੱਕੋ ਹੀ ਗੱਲ ਹੁੰਦੀ ਆ ਵੀ ਘੁੰਡ ਕੱਢਿਆ ਹੀ ਚੰਗਾ ਹੁੰਦਾ, ਜਦੋਂ ਘੁੰਡ ਚੱਕਿਆ ਜਾਵੇ ਵਿੱਚੋਂ ਤਾਂ ਉਹੀ ਨਿਕਲਣਾ ਹੁੰਦਾ ਜਿਹੜਾ ਤੁਹਾਡੇ ਪੱਲੇ ਆ। ਜੇ ਚਿੱਟੇ ਹੋ ਚਿੱਟੇ ਨਿਕਲੇ ਆਉਂਗੇ, ਜੇ ਕਾਲੇ ਹੋ ਤਾਂ ਕਾਲੇ ਨਿਕਲੇ ਆਉਂਗੇ, ਜੇ ਬੱਗੇ ਹੋ ਤਾਂ ਬੱਗੇ ਨਿਕਲੇ ਆਉਂਗੇ। ਸੋ ਮੈਂ ਨਹੀਂ ਸਮਝਦਾ ਇਹੋ ਜਿਹੀਆਂ ਬੇਕਾਰ ਗੱਲਾਂ ਪਿੱਛੇ ਯਾਰ ਅਸੀਂ ਭਲੇ ਮਾਨਸ ਬੰਦਿਆਂ ਤੇ ਦਬਾਅ ਬਣਾਈਏ। ਉਹ ਵਿਚਾਰਾ ਗੁਲਾਬ ਸਿੱਧੂ ਭਲਾ ਮਾਨਸ ਕਲਾਕਾਰ ਆ, ਮੈਂ ਨਹੀਂ ਉਹਨੂੰ ਕਦੇ ਵੇਖਿਆ ਵੀ ਉਹਨੇ ਕਿਸੇ ਕੁੜੀ ਨੂੰ ਮੈਡਮ ਜਾਂ ਕੁਛ ਵੀ ਕਿਹਾ ਹੋਵੇ। ਕੋਈ ਉਹਨੂੰ ਕੁੜੀ ਪੱਤਰਕਾਰ ਮਿਲੇ, ਉਹਨੇ ਬੁਲਾਉਣਾ ਉਹਨੂੰ ਭੈਣ ਜੀ ਕਹਿ ਕੇ। ਕਿਹੜਾ ਕਲਾਕਾਰ ਅੱਜ ਕੁੜੀ ਨੂੰ ਭੈਣ ਕਹਿੰਦਾ? ਹਰੇਕ ਕੁੜੀ ਨੂੰ ਜੱਫੀ ਪਾਉਣ ਤੱਕ ਜਾਂਦੇ ਆ ਜਿੰਨੇ ਕਲਾਕਾਰ ਆ ਸਾਰੇ। ਕੋਈ ਇਹੋ ਜਿਹੇ ਜੇ ਸਾਡੇ ਕੋਲ ਇੱਕ ਦੋ ਚਾਰ ਕੋਈ ਚੰਗੇ ਕਲਾਕਾਰ ਹੈਗੇ ਨਾ, ਤੇ ਕੋਈ ਨਹੀਂ ਉਹਨਾਂ ਦੀ ਸਾਨੂੰ ਇੱਜ਼ਤ ਕਰਨੀ ਚਾਹੀਦੀ ਹੈ। ਮੈਂ ਤੁਹਾਨੂੰ ਹੋਰ ਦੱਸ ਦਿਆਂ, ਮੈਨੂੰ ਇਹ ਗਾਣੇ ਦਾ ਨਹੀਂ ਪਤਾ ਸੀਗਾ ਵੀ ਇਹ ਗਾਣਾ ਆਇਆ ਵੀ ਸਰਪੰਚਾਂ ਦੇ ਕੋਈ ਕੁੱਟ ਦੂੰ। ਇਹ ਤੁਸੀਂ ਦੱਸਿਆ ਤੇ ਹੁਣ ਮੇਰਾ ਮੈਂ ਤੁਹਾਨੂੰ ਕਹਿੰਦਾ ਜੇ ਮੈਂ ਮੈਂ ਇਹ ਲਵਾ ਕੇ ਨਾਲੇ ਮਤਲਬ ਇਹ ਹੁਣ ਸੌ ਪਰਸੈਂਟ ਬੰਦੇ ਵੱਧ ਲਵਾਉਣਗੇ, ਸੌ ਪਰਸੈਂਟ ਬੰਦੇ ਗਾਣਾ ਲਵਾਉਣਗੇ ਸਿਰਫ ਤੁਹਾਡੇ ਕਰਕੇ, ਜਿਨ੍ਹਾਂ ਨੇ ਆਹ ਵੀਹ ਪੱਚੀ ਸਾਰੇ ਸਰਪੰਚਾਂ ਨੂੰ ਅਸੀਂ ਮਾੜਾ ਨਹੀਂ ਆਂਦੇ, ਸਾਡੇ ਆਪਦੇ ਆ, ਸਾਡੇ ਆਪਦੇ ਪਿੰਡ ਆ। ਹੁਣ ਮੇਰੇ ਪਿੰਡ ਵਿਚਾਰਾ ਭਲਾ ਮਾਨਸ ਸਰਪੰਚ ਆ, ਤੁਹਾਨੂੰ ਮੈਂ ਦੱਸਾਂ, ਸਰਪੰਚ ਦੀ ਗੱਲ ਕਰਦੇ ਹੋ, ਉਹ ਕੀ ਨਾਂ ਉਹ ਅਸੀਂ ਚਲੋ ਸਾਰੇ ਪਿੰਡ ਨੇ ਬਣਾਇਆ ਉਹਨੂੰ, ਉਹ ਵਿਚਾਰੇ ਉਹ ਮੈਨੂੰ ਪਤਾ ਵੀ ਅੱਜ ਉਹ ਬੰਦਾ ਕਿੰਨੀ ਔਖ 'ਚ ਹੈ। ਤੁਸੀਂ ਵਿਹਲੇ ਬੰਨ੍ਹ ਕੇ ਟਾਈਮ ਨਾਲ ਪੱਗਾਂ ਤੇ ਉੱਥੇ ਬੰਨ੍ਹ ਕੇ ਟੀਟੀ, ਸਭ ਨੂੰ ਪਤਾ ਹੁੰਦਾ ਸਰਪੰਚੀ ਤੋਂ ਪਹਿਲਾਂ ਤੁਸੀਂ ਜੇ ਖੜ੍ਹੇ ਕਿੱਥੇ ਹੋ, ਸਰਪੰਚੀ ਤੋਂ ਬਾਅਦ ਕਿੱਥੇ ਖੜ੍ਹੇ ਹੋ। ਸਰਪੰਚੀ ਕਰਨਾ ਪਹਿਲੀ ਗੱਲ ਤਾਂ ਬਾਈ ਜੀ ਮਾੜੇ ਬੰਦੇ ਦੇ ਵੱਸ ਹੀ ਨਹੀਂ ਆ। ਸਰਪੰਚੀ ਕਰਨ ਵਾਲੇ ਬੰਦੇ ਦੀ ਕਿੱਲਾ ਘੱਟੋ ਘੱਟ ਪੈਲੀ ਵਿਕ ਜਾਂਦੀ ਹੈ, ਜਾਂ ਥੱਲੋਂ ਬੰਦਾ ਸਟੈਂਡ ਤਕੜਾ ਹੋਵੇ ਬੰਦੇ ਦਾ। ਤੁਸੀਂ ਲੈ ਕੇ ਉੱਥੇ ਵਿਹਲੇ, ਤੁਹਾਨੂੰ ਯਾਰ ਬੰਦਾ ਮੰਨ ਲਓ ਪਤਾ ਨਹੀਂ ਕਿ ਕਿਹੜੇ ਪਿੰਡ 'ਚ ਨਸ਼ਾ ਨਹੀਂ ਵਿਕਦਾ, ਕਿਹੜੇ ਪਿੰਡ 'ਚ ਉਹ ਕਲਕੱਤਾ ਸੀਗਾ ਆਪਣਾ ਸੁਖਵਿੰਦਰ ਕਲਕੱਤਾ ਮੁੰਡਾ, ਉਹਨੂੰ ਗੰਦਾ ਐਮ ਐਲ ਏ ਆ ਕੇ ਮੂੰਹ ਤੇ ਕਹਿ ਗਿਆ ਵੀ ਤੇਰੇ ਅਸੀਂ ਚਪੇੜੇ ਮਾਰਾਂਗੇ। ਉਦੋਂ ਕਿੱਥੇ ਸੀ ਤੁਸੀਂ ਜਿੱਦੇ ਉਹ ਆਪਣਾ ਦਿਉਣ ਵਾਲਾ ਉਹ ਵਿਚਾਰਾ ਉਹ ਸਰਪੰਚ ਸੀਗਾ, ਉਹਦੇ ਥੱਪੜ ਤੱਕ ਮਾਰਨ ਨੂੰ ਗਏ ਪਿੰਡ ਵਾਲੇ ਬੰਦੇ, ਤੁਸੀਂ ਉਦੋਂ ਕਿੱਥੇ ਸੀਗੇ? ਨਸ਼ੇ ਨਾਲ ਪੰਜਾਹ ਮੁੰਡੇ ਮਰ ਗਏ, ਗਿਆਰਾਂ ਮੁੰਡੇ ਸਾਡੇ ਸ਼ਹਿਰ ਜਲਾਲਾਬਾਦ ਨਸ਼ੇ ਨਾਲ ਮਰ ਗਏ, ਤੁਸੀਂ ਉਦੋਂ ਕਿਉਂ ਨਹੀਂ ਆਏ ਜਲਾਲਾਬਾਦ ਯਾਰ? ਜੇ ਤੁਸੀਂ ਐਡੇ ਟੌਪ ਦੇ ਸਰਪੰਚ ਹੋ ਕਿ ਤੁਸੀਂ ਨਾਂ ਦੇ ਹੀ ਸਰਪੰਚ ਹੋ, ਢੇਕੇ ਸਰਪੰਚੀ ਦੇ। ਸੋ ਮੈਂ ਇਹ ਗੱਲ ਆਹਨਾ ਹੁੰਦਾ ਵੀ ਜਿੰਨੀ ਕੁ ਸਾਡੇ ਕੋਲੇ ਵੈਲਿਊ, ਜਿੰਨੀ ਕੁ ਸਾਨੂੰ ਅਕਲ ਹੋਵੇ ਜਾਂ ਜਿੰਨੇ ਕੁ ਸਾਡੇ ਕੋਲੇ ਪਾਵਰ ਹੋਵੇ ਨਾ, ਓਨੀ ਕੁ ਵਰਤਣੀ ਚਾਹੀਦੀ ਹੈ। ਮਹੀਨੇ ਰਹਿ ਗਏ ਤੁਹਾਡੇ ਅੱਠ ਅੱਠ, ਤੁਹਾਨੂੰ ਕੁੱਤੀ ਨੇ ਨਹੀਂ ਪੁੱਛਣਾ, ਤੁਹਾਨੂੰ ਮੈਂ ਇੱਕ ਗੱਲ ਇਹ ਦੱਸ ਦਿਆਂ। ਸੋ ਗੱਲ ਇੱਕੋ ਹੀ ਹੈ ਵੀ ਕੀ ਕੀ ਮੰਨ ਲਓ ਯਾਰ ਤੁਸੀਂ ਉਹਨੂੰ ਨੋਟਿਸ ਦੇ ਦਿਓਗੇ, ਪਰਚਾ ਕਰਾ ਦਿਓ, ਕੀ ਉਹ ਪਰਚਾ ਝੱਲ ਨਹੀਂ ਸਕਦਾ ਗੁਲਾਬ ਸਿੱਧੂ?
ਉਹ ਇੱਕ ਖਾੜੇ ਨਾਲ ਸਾਰੀ ਉਮਰ ਤੁਹਾਡਾ ਪਰਚਾ ਚੱਲ ਲੂਗਾ। ਪਰਚਿਆਂ ਪੁਰਚਿਆਂ ਦੀ ਆਮ ਬੰਦੇ ਨੂੰ ਕਦੇ ਵੀ ਦਾਬਾ ਨਹੀਂ ਲਾਈਦਾ ਹੁੰਦਾ। ਪਰਚੇ ਪੁਰਚੇ ਜ਼ਿਮੀਂਦਾਰ ਬੰਦੇ ਨੂੰ ਯਾਰ ਪਰਚੇ ਦਾ ਕਾਹਦਾ ਪਹਿਲੀ ਗੱਲ ਤਾਂ ਡਰ ਹੁੰਦਾ ਕਿ ਪਰਚਾ ਅਸੀਂ ਫਲਾਨਾ ਕਰਾ ਦੇ, ਕਾਹਦਾ ਡਰ ਆ ਯਾਰ, ਕਾਹਦਾ ਡਰ ਹੈ? ਕਿਹਨੂੰ ਪਤਾ ਨਹੀਂ ਗਾ ਵੀ ਇੱਕ ਪਰਚਾ ਹੁੰਦਾ। ਮੰਨ ਲਓ ਅਸੀਂ ਜੇ ਜ਼ਬਾਨੀ ਕਲਾਮੀ ਬੋਲਦੇ ਆ, ਪਰਚੇ ਦਾ ਸਾਨੂੰ ਜੱਜ ਵੱਲੋਂ ਕਿੰਨਾ ਵੱਧ ਤੋਂ ਵੱਧ ਫਾਈਨ ਪੈ ਸਕਦਾ। ਆਪਦੀ ਬੇਇੱਜ਼ਤੀ, ਮੇਰੇ ਸਰਪੰਚ ਵੀਰਾਂ ਨੂੰ ਬੇਨਤੀ ਇਹ ਹੈ, ਜਿਹੜੇ ਉਹ ਸਾਰਿਆਂ ਨੂੰ ਨਹੀਂ ਮੈਂ ਆਂਦਾ, ਜਿਹੜੇ ਉਹ ਉੱਥੇ ਉਹ ਕਰਦੇ ਫਿਰਦੇ ਆ, ਆਪਦੀ ਬੁੱਕਲ ਮਾਰ ਕੇ ਰੱਖੋ ਮੇਰਾ ਵੀਰ ਉਹਦੀ ਖੇਸੀ ਦੀ, ਜਿੰਨਾ ਕੋਹਲਾ ਰੱਖੋਗੇ ਤੁਹਾਡਾ ਹੀ ਭਲਾ, ਨਹੀਂ ਤਾਂ ਬੰਦੇ ਤੁਹਾਡੇ ਪਿੰਡਾਂ ਦੀ ਸਾਰੀ ਛਾਣਬੀਣ ਕਰਾ ਕੇ ਤੇ ਤੁਹਾਡੇ ਮੂਹਰੇ ਰੱਖ ਦੇਣਗੇ ਤੇ ਫੇਰ ਮਾਰੋਗੇ ਚੀਕਾਂ।